ਕਰਦੀ ਮਾੜੀ ਰਹਿਤੀ ਨਹੀਂ ਕਰ ਜਾ ਕਿਉਂਕਿ ਉਹਨਾਂ ਬਾਹਰ ਦੇ ਵਿਦੇਸ਼ ਗਏ ਸੀ ਰਮਿੰਨੀ ਆ ਉੱਥੋਂ ਤੱਕ ਪਹੁੰਚੇ ਆ ਤੇ ਉਹਨਾਂ ਦੀ ਆਏ ਤੋਂ 2 ਸਾਲ ਹੋ ਗਏ ਆ ਤੇ ਕੰਮ ਤੇ ਗਏ ਸੀ ਉੱਥੇ ਉਹਨਾਂ ਦੀ ਬੈਠੂਗੀ ਆ ਕੁਝ ਡੱਟ ਹੋ ਗਿਆ ਸਾਨੂੰ ਕਿਸੇ ਨੇ ਦੱਸਿਆ ਵੀ ਇਹ ਕੰਮ ਤੇ ਗਿਆ ਰਹੇ ਹਾਰਟ ਆ ਗਿਆ ਤੇ ਉਹ ਅਚਾਨਕ ਮੌਤ ਹੋ ਗਈ ਆ ਇਹ ਵੀ ਹੋ ਗਿਆ ਵੀ ਸਾਡੀ ਸਰਕਾਰ ਸਾਡੀ ਲਾਸਟ ਟਾਈਮ ਤਾਂ ਨਹੀਂ ਕਿਦੋਂ ਬਾਰੇ ਸਾਡੀ ਮਰਦ ਕਰੋ ਬੇਨਤੀ ਹੈ ਪੀਲ ਕਰਦੇ ਆ ਇਹ ਤੁਹਾਡੇ ਗੜੀ ਆ ਕੋਈ ਸਟਾਰ ਦੀ ਉਹਨਾਂ ਦੀ ਡੈਡ ਮੋਦੀ ਪੰਜਾਬ ਆਈ ਆਣ ਕੇ ਆਪਣੇ ਘਰ ਵਾਲਿਆਂ ਕੋਲ حوالے ਕਰ ਦਿੱਤੇ ਹੀ ਆ ਗਏ ਮੇਰੀ ਮਾਂ ਨੂੰਦੀ ਬੱਚੀ ਮੇਰ ਕੋ ਨਹੀਂ ਪਰਵਾਹ ਚ ਉਹਨੇ ਮੈਂ ਬਰੇਡ ਦੇ ਅਰੇ ਘੱਟ ਇੱਕ ਮੇਰੇ ਦਰਾਨੀ ਹੈ ਇੱਕ ਮੇਰਾ ਛੋਟਾ ਦਰਾਨੀ ਦਾ ਬੇਟਾ ਵਾ ਉਹਨਾਂ ਦੇ ਵੀ ਡੈਥ ਹੋ ਗਈ ਤੇ ਮੇਰੇ ਦੀ ਵੀ ਉਹ ਵੀ ਸਾਡੇ ਨਾਲ ਮਿਲ ਕੇ ਹੀ ਘਰ ਦਾ ਚੱਟ ਗੁਜ਼ਾਰਾ ਕਰਦੇ ਸੀ ਹੁਣ ਸਾਡਾ ਬਹੁਤ ਗਰੀਬੀਵਾਲ ਹਾਲਾਤ ਸਾਡੇ ਬਹੁਤ ਮਾੜੇ ਸਾਡੀ ਸੁਣਵਾਈ ਹੋਈ ਸਾਡੀ ਸਰਕਾਰ ਗੜੀ ਉਹ ਪੀਲੇ ਡੈਂਟੀਆਂ ਉਹਨਾਂ ਹੀ ਡੈਡ ਬੋਡੀ ਪੰਜਾਬ ਆ ਜਾਈ ਸਾਡੀ ਸੁਣੀ ਜਵੇ ਗਵਿੰਦਰ ਕੌਰ ਉਹ ਮੇਰੇ ਜੀਰ ਸਾਹਿਬ ਵੀ ਪਰ ਇਹ ਕਿ ਉਹ ਕਰਜੇ ਦੇ ਉਹ ਇਥਾਂ ਆਉਣ ਕਰਕੇ ਇਹ ਮਤਲਬ ਕਿ ਅਸੀਂ ਉਹਨਾਂ ਨੂੰ ਕਰਜ਼ਾ ਲੈ ਕੇ ਇਥੋਂ ਭੇਜਿਆ ਹੈ ਬਾਰ ਬਹੁਤ ਮਾੜੀ ਹਾਲਤ ਇਸ ਭਰ ਦੀ ਤੇ ਭਾਈ 2 ਸਾਲ ਹੋ ਗਏ ਉਹਨਾਂ ਨੂੰ ਗਿਆਨ ਇਥੋਂ ਦੇ ਉਹ ਤੇ ਦਿਹਾੜੀ ਡੱਪਾ ਹੀ ਕਰਨ ਦੇਈ ਤੇ ਉਹਨਾਂ ਦੀ 5 ਤਰੀਕ ਨੂੰ ਉੱਥੇ ਮੌਤ ਹੋ ਗਈ ਆ ਅਸੀਂ ਘਰ ਦੇ ਬਹੁਤ ਪਰੇਸ਼ਾਨ ਆ ਅਸੀਂ ਮਤਲਬ ਹੀ ਉਹਨਾਂ ਨੂੰ ਅੰਬੈਸੀ ਵਾਲਿਆਂ ਨੂੰ ਬੋਲਿਆ ਵਾ ਕਿ ਸਾਨੂੰ ਮਤਲਬ ਸਾਡੀ ਮਦਦ ਕੀਤੀ ਜਾਵੇ ਪਰ ਸਾਨੂੰ ਉਹ ਜਾ ਕੋਈ ਰਿਸਪੌਂਸ ਨਹੀਂ ਮਿਲਿਆ ਹੈਗਾ ਤੇ ਸਾਡੀ ਪੰਜਾਬ ਸਰਕਾਰ ਨੂੰ ਅਪੀਲ ਆ ਗਵਰਨਮੈਂਟ ਸਰਕਾਰ ਨੂੰ ਕਿ ਹਾੜੀ ਮਦਦ ਕੀਤੀ ਜਾਵੇ ਬਹੁਤ ਗਰੀਬ ਪਰਿਵਾਰਾਂ। ਨਾ ਤੀਵਲ ਸਿੰਘ ਜੀ ਮੈਂ ਨਮਾਦਾਰ ਪਿੰਡ ਕਰਪੁਰੇ ਦਾ। ਅੱਜ ਤੋਂ 2 ਸਾਲ ਪਹਿਲਾਂ ਰਵਿੰਦਰ ਸਿੰਘ ਸਾਡੇ ਪਿੰਡ ਦਾ ਵਸਨੀਕ ਸੀ। ਉਹ ਕੰਜਾ ਚੁੱਕ ਕੇ ਵਿਚਾਰਾ ਅਰਮੀਆਂ ਗਿਆ ਸੀ। ਉਹਦਾ 53 ਦਿਨ ਉੱਥੇ ਮੌਤ ਹੋ ਗਈ ਆ। ਪਰਿਵਾਰ ਵਾਲਿਆਂ ਨੇ ਵੀ ਸਾਰੇ ਪਿੰਡ ਵਾਲਿਆਂ ਨੇ ਵੀ ਜ਼ੋਰ ਲਾਇਆ ਅਰਬੀਨੀਆਂ ਜਿਹੜੀ ਇੰਡੀਆ ਨਾ ਵਸਸੀ ਹੈਗੀ ਆ ਪਰ ਕੋਈ ਉਥੋਂ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਸਾਡੀ ਹੋਈ ਸਰਕਾਰ ਅੱਗੇ ਅਪੀਲ ਹੈਗੀ ਆ ਸੈਂਟਰਲ ਗਵਰਨਮੈਂਟ ਅੱਗੇ ਪੰਜਾਬ ਗਵਰਨਮੈਂਟ ਅੱਗੇ ਅਰਵਿੰਦਰ ਸਿੰਘ ਦੀ ਡੈੱਥ ਬੋਡੀ ਜਿਹੜੀ ਹੈਗੀ ਆ ਉਹ ਛੇਤੀ ਤੋਂ ਛੇਤੀ ਪਰਿਵਾਰ ਦੇ ਪਰਿਵਾਰ ਦੇ ਵਿੱਚ ਭੇਜੀ ਜਾਵੇ ਜਾ ਕੇ ਉਹਦੀ ਅੰਤਿਮ ਅਰਦਾਸਾਂ ਕੀਤੀਆਂ ਜਾਣ ਜੋ ਵੀ ਹੋ ਰਿਹਾ ਅੰਤਿਮ ਰਸਮਾਂ ਨੇ ਪੂਰੀਆਂ ਕੀਤੀਆਂ ਹਨ। ਹਾਲ ਪਹਿਲੇ ਅਜਾ ਚੋਕੇ ਅਜਮੇਨ ਗਏ ਸੀ। ਉੱਥੇ ਉਹਨਾਂ ਦੀ 5 ਤਰੀਕ ਨੂੰ ਡੈਥ ਹੋ ਗਈ। ਅਸੀਂ ਫੀਲ ਕਰਦੇ ਹਾਂ ਕਿ ਸਾਨੂੰ ਉਹ ਜੱਟ ਬੈਟੀ ਜਲਦੀ ਜਲਦੀ ਪਿੱਛੇ ਗਏ। ਉਹਦੇ ਸਿੱਕਾਰ ਕਰ ਸਕਦੇ। ਇੰਨੀ 45 ਸਾਲ ਹਨ। 45 45 ਸਾਲ ਤੇ ਕਿੰਨੇ ਬੱਚੇ ਹਨ ਲਈ ਬੱਚੇ ਉਹਨਾਂ ਦੇ ਦੋਸ ਇਸ ਦਾ ਬੇਟਾ ਐਸੋ